ਮਸ਼ਹੂਰ ਪੰਜਾਬੀ ਗਾਇਕਾ noora sisters ਦੀ ਗੱਡੀ ਤੇ ਹਮਲਾ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਸੋਮਵਾਰ ਦੀ ਰਾਤ ਦੋਵੇਂ ਭੈਣਾਂ ਆਪਣੀ ਟੀਮ ਦੇ ਨਾਲ ਸ਼ੋਅ ਕਰਕੇ ਵਾਪਸ ਆ ਰਹੀਆਂ ਸਨ। jalandhar ਦੇ BMC ਚੌਂਕ ਕੋਲ ਕੁਝ ਖਾਣ ਵਾਸਤੇ ਰੁਕੇ ਤਾਂ ਇਸ ਦੌਰਾਨ ਤਿੰਨ ਨੌਜਵਾਨ ਬਾਈਕ ਤੇ ਆਏ ਤੇ ਟੀਮ ਦੇ ਮੈਂਬਰਸ ਨਾਲ ਝਗੜਾ ਹੋ ਗਿਆ। ਗੱਡੀ 'ਚ ਬੈਠੇ noora sisters ਨੂੰ ਲੱਗਾ ਕਿ ਲੁਟੇਰੇ ਨੇ, ਤਾਂ ਗੱਡੀ 'ਚ ਬੈਠੇ ਦੂਜੇ ਸਾਥੀ ਨੇ ਬਾਈਕ ਨੂੰ ਟੱਕਰ ਮਾਰ ਦਿੱਤੀ। ਬਾਈਕ ਸਵਾਰ ਦੋ ਨੌਜਵਾਨ ਤਾਂ ਭੱਜ ਗਏ, ਪਰ ਇੱਕ ਨੂੰ noora sisters ਦੇ ਸਾਥੀ ਨੇ ਕਾਬੂ ਕਰ ਲਿਆ। ਕਾਬੂ ਕੀਤੇ ਨੌਜਵਾਨ ਦੀ ਉਮਰ 15 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ, ਯਾਨੀ ਕਿ ਉਹ ਨਾਬਾਲਗ ਹੈ।
ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਗੱਲ ਕੀ ਹੋਈ?
ਮੇਰਾ ਨਾਮ ਰਿਸ਼ੀ ਕਲਸੀਆ ਭਾਜੀ, ਤੇ ਮੈਂ ਨਾ ਜੋਤੀ ਨੂੰ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਗਿਆ ਸੀ ਬਟਾਲਾ ਚੌਂਕ ਤੋਂ ਤੇ ਇੱਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਜੀ, ਤੇ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ, ਦੋ ਨੇ ਭੱਜ ਗਏ ਜੀ, ਇੱਕ ਇਹਨਾਂ ਫੜਿਆ ਆਪਾਂ ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਹਾਂ, ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ?
ਹਾਂਜੀ।
ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ?
ਭਾਈ ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਪੁਲਿਸ ਨੂੰ ਮੌਕੇ ਤੇ ਸੱਦ ਲਿਆ ਸੀਗਾ?
ਹਾਂਜੀ, ਸੱਦ ਲਿਆ ਸੀ, ਆ ਗਏ ਸੀ ਪੁਲਿਸ ਮੌਕੇ ਤੇ ਆ ਗਈ ਸੀ।
ਹੁਣ ਉਹ ਨੌਜਵਾਨ ਕੌਣ ਸਨ, ਕਿਸ ਮਨਸ਼ਾ ਨਾਲ ਆਏ ਸਨ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਹਾਲਾਂਕਿ ਹਜੇ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ। jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।